ਓਹੋ ਪਵਨ, ਆ ਕੀ ਕੁੱਕਰ ਦੇ ਵਿੱਚ ਬੰਬ ਜਿਹਾ ਰੱਖਣ ਲੱਗ ਗਈ?
ਹੁਣੇ ਤਾਂ ਤੁਸੀਂ ਕਹਿੰਦੇ ਹੋ ਵੀ ਮੈਂ ਖਾਣਾ ਖਾਣਾ, ਲੈ ਸੰਧੂ ਸਾਹਿਬ ਐਵੇਂ ਲੜਾਈ ਕਰੀ ਜਾਂਦੇ ਸੀ, ਇੱਕ ਮਿੰਟ ਦੇ ਵਿੱਚ ਬਣਾ ਵੀ ਦਿੱਤੀ।
ਅੱਛਾ, ਬਣ ਵੀ ਗਿਆ?
ਹਾਂਜੀ, ਆ ਚੱਕੋ।
ਲੈ ਕਮਾਲ ਹੋ ਗਈ ਯਾਰ ਪਵਨ। ਪਵਨ, ਦੋ ਮਿੰਟਾਂ ਦੇ ਵਿੱਚ ਦਹੀਂ ਕਿਵੇਂ ਜੰਮ ਗਿਆ? ਆਪਾਂ ਆਪਦੇ ਦੋਸਤਾਂ ਨੂੰ ਵੀ ਦੱਸ ਦਈਏ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਦਹੀਂ ਉਵੇਂ ਹੀ ਨਹੀਂ ਜੰਮਦਾ।
ਹਾਂਜੀ ਦੋਸਤੋ, ਤੁਹਾਨੂੰ ਦੱਸਦੇ ਆ ਵੀ ਮਿੰਟਾਂ 'ਚ ਤੁਸੀਂ ਕਿਵੇਂ ਦਹੀਂ ਜਮਾ ਸਕਦੇ ਹੋ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਕਮੈਂਟ ਕੀਤੇ ਸੀ। ਸਭ ਤੋਂ ਪਹਿਲਾਂ ਨਾਂ ਜੀ ਜਰਨੈਲ ਸਿੰਘ ਖਾਲਸਾ, ਇਹ ਨੇ ਜੀ ਚੰਦਪੁਰਾ ਫਤਿਹਾਬਾਦ ਤੋਂ। ਉਸ ਤੋਂ ਬਾਅਦ ਨੇ ਜੀ ਉਰਮਿਲਾ ਲੁਧਿਆਣਾ ਤੋਂ। ਫਿਰ ਨੇ ਜੀ ਦਵਿੰਦਰ ਕੁਮਾਰ ਹਬੋਰ ਤੋਂ। ਉਸ ਤੋਂ ਬਾਅਦ ਨੇ ਜੀ ਪਰਮਜੀਤ ਕੌਰ ਲੁਧਿਆਣਾ ਤੋਂ। ਉਸ ਤੋਂ ਬਾਅਦ ਫਿਰ ਨੇ ਜੀ ਪ੍ਰੀਤਮ ਔਲਖ ਮਾਨਸਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਹਾਂਜੀ ਪਵਨ,
ਦੋ ਮਿੰਟਾਂ 'ਚ ਦਹੀਂ ਜਮਾਉਣ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਓਨਾ ਦੁੱਧ ਲੈ ਲੈਣਾ ਜਿੰਨਾ ਤੁਸੀਂ ਦਹੀਂ ਜਮਾਉਣਾ।
ਵੀ ਜਿੰਨੇ ਕ ਆਪਾਂ ਮੈਂਬਰ ਆ। ਠੀਕ
ਹਾਂਜੀ, ਮਤਲਬ ਕਿ ਆਪਾਂ ਤਾਂ ਵੈਸੇ ਇਹਨਾਂ ਨੂੰ ਜਮਾ ਕੇ ਦਿਖਾਉਂਦੇ ਆ ਦੋਸਤਾਂ ਨੂੰ ਵੀ ਇੰਨਾ ਵੀ ਦਹੀਂ ਜੰਮ ਸਕਦਾ ਗਲਾਸ ਦੁੱਧ ਦਾ ਵੀ।
ਠੀਕ
ਤੇ ਆਪਾਂ ਗਲਾਸ ਦੁੱਧ ਦਾ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲੇ ਦਵਾ ਲਾਂਗੇ। ਆਪਾਂ ਗਾਂ ਦਾ ਦੁੱਧ ਲਿਆ, ਦੁੱਧ ਨੂੰ ਜਿਹੜੇ ਕਿ ਤਿੰਨ ਚਾਰ ਆਪਾਂ ਉਬਾਲੇ ਦਵਾ ਲੈਣੇ ਆ। ਜਿਵੇਂ ਇਸ ਤਰ੍ਹਾਂ ਦੁੱਧ ਆਪਣਾ ਪੂਰਾ ਰਿੱਝੀ ਜਾਂਦਾ। ਤੇ ਹੁਣ ਆਪਾਂ ਇਹ ਕਰ ਦਿੰਦੇ ਆ ਗੈਸ ਬੰਦ।
ਠੀਕ ਠੀਕ
ਹਾਂਜੀ, ਇਹਦੇ ਵਾਸਤੇ ਤੁਸੀਂ ਕੋਈ ਵੀ ਮਿੱਟੀ ਦਾ ਭਾਂਡਾ ਲੈ ਲੈਣਾ, ਜਿਵੇਂ ਆਪਾਂ ਗਲਾਸ ਲਿਆ ਹੈਗਾ, ਤੇ ਤੁਸੀਂ ਨਿੱਕੀਆਂ ਨਿੱਕੀਆਂ ਕੁੱਜੀਆਂ ਵੀ ਲੈ ਸਕਦੇ ਹੋ।
ਠੀਕ। ਹੂੰ ਹੂੰ
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇੱਧਰ ਆਪਣੇ ਕੋਲੇ ਦਹੀਂ ਦਾ ਖੱਟਾ ਸੀਗਾ, ਠੀਕ ਆ ਜੀ।
ਠੀਕ ਠੀਕ।
ਤੇ ਹੁਣ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ।
ਹੂੰ ਹੂੰ
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇੰਨਾ ਕੁ ਦਹੀਂ ਲੈ ਲੈਣਾ ਤੇ ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਵੀ ਸਾਰੇ ਪਾਸੇ ਇਹਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ।
ਠੀਕ। ਅੱਛਾ, ਸਾਈਡਾਂ ਤੋਂ ਲਾ ਦਾਂਗੇ।
ਹਾਂਜੀ, ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਤਾ ਹੋਇਆ ਇਸ ਮਿੱਟੀ ਦੇ ਭਾਂਡੇ ਨੂੰ।
ਠੀਕ।
ਹਾਂਜੀ, ਸਾਫ਼ ਕਰਕੇ ਫੇਰ ਹੀ ਤੁਸੀਂ ਇਹਨੂੰ ਯੂਜ਼ ਕਰਿਓ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਜਿਹੜਾ ਦੁੱਧ ਉਬਾਲੇ ਵਾਲਾ ਸੀਗਾ ਤੇ ਇਹਨੂੰ ਆਪਾਂ ਹਲਕਾ ਜਿਹਾ ਹੀ ਜਿਹੜਾ ਠੰਡਾ ਕੀਤਾ।
ਅੱਛਾ। ਠੀਕ।
ਹਾਂਜੀ, ਯਾਨੀ ਕਿ ਇਹਦੀ ਭਾਫ ਜੀ ਜਿਹੜੀ ਆਪਾਂ ਕੱਢ ਲਈ ਹੈ ਤੇ ਹੁਣ ਆਪਾਂ ਇਹਨੂੰ ਵਿੱਚ ਪਾ ਦਾਂਗੇ ਇਹਦੇ, ਠੀਕ ਹੈ ਜੀ।
ਹੂੰ ਹੂੰ ਠੀਕ। ਕ
ਤੇ ਹੁਣ ਆਪਾਂ ਕੀ ਕਰਨਾ ਦੋਸਤੋ, ਹੁਣ ਆਪਾਂ ਜੀ ਕੋਈ ਵੀ ਜਾਂ ਤਾਂ ਤੁਸੀਂ ਹਰੀ ਮਿਰਚ ਲੈ ਲਓ ਜਾਂ ਇਸ ਤਰ੍ਹਾਂ ਦੀ ਸੁੱਕੀ ਮਿਰਚ ਲੈ ਲਓ, ਠੀਕ ਹੈ ਜੀ।
ਹੂੰ ਹੂੰ ਅੱਛਾ, ਸੁੱਕੀ ਮਿਰਚ ਲੈ ਲੈਣੀ ਹੈ।
ਹਾਂਜੀ, ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਰੱਖ ਦਾਂਗੇ, ਠੀਕ। ਹੁਣ ਆਪਾਂ ਇਹਨੂੰ ਢੱਕ ਦਾਂਗੇ ਚੰਗੀ ਤਰ੍ਹਾਂ।
ਠੀਕ ਆ।
ਤੁਸੀਂ ਜਿਹੜਾ ਕਿ ਮਿੱਟੀ ਦੇ ਵੀ ਪਲੇਟ ਨਾਲ ਵੀ ਢੱਕ ਸਕਦੇ ਹੋ, ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਸਟੀਲ ਦੀ ਨਾਲ ਢੱਕ ਲਓ। ਹੁਣ ਆਪਾਂ ਲੈਣਾ ਜੀ ਫਾਉਲ ਪੇਪਰ।
ਠੀਕ।
ਹਾਂ ਬਿਲਕੁਲ ਜੀ, ਬਿਲਕੁਲ।
ਸਟੀਮ ਦਾ, ਕਿਉਂਕਿ ਸਰਦੀਆਂ 'ਚ ਦਹੀਂ ਜੰਮਦਾ ਕਿਹੜਾ ਹੈਗਾ।
ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਦਿੰਦੇ ਹਾਂ, ਯਾਨੀ ਕਿ ਇਹਨੂੰ ਕਿਸੇ ਪਾਸੇ ਹਵਾ ਨਾ ਲੱਗੇ।
ਠੀਕ। ਹਵਾ ਨਾ ਲੱਗੇ।
ਹਾਂਜੀ ਪਵਨ, ਦਹੀਂ ਜੰਮੂਗਾ ਕਿਵੇਂ?
ਹਾਂਜੀ, ਹੁਣ ਆਪਾਂ ਕੁੱਕਰ ਲੈ ਲਿਆ, ਕੁੱਕਰ ਦੇ ਵਿੱਚ ਆਪਾਂ ਜਿਹੜਾ ਕਿ ਥੋੜਾ ਜਿਹਾ ਪਾ ਦਾਂਗੇ ਪਾਣੀ।
ਠੀਕ ਠੀਕ।
ਠੀਕ ਹੈ ਜੀ। ਤੇ ਇਸ ਪਾਣੀ ਨੂੰ ਆਪਾਂ ਹੋਣ ਦਿੰਨੇ ਆ ਗਰਮ, ਤੇ ਉਹਨਾਂ ਟਾਈਮ ਆਪਾਂ ਕੀ ਕਰਦੇ ਆ, ਜਿਹੜੀ ਆਪਣੇ ਕੁੱਕਰ ਦੇ ਆ ਢੱਕਣ ਤੇ ਲੱਗੀ ਹੁੰਦੀ ਹੈ ਸੀਟੀ, ਇਹਨੂੰ ਆਪਾਂ ਹਟਾ ਦਾਂਗੇ।
ਅੱਛਾ,
ਸੀਟੀ ਮਤਲਬ ਕਿ ਨਹੀਂ ਲਗਾਉਣੀ ਗੀ, ਸੀਟੀ ਪੱਟ ਦੇਣੀ ਆ।
ਸੀਟੀ ਪੱਟ ਦੇਣੀ, ਠੀਕ ਠੀਕ।
ਹਾਂਜੀ, ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇਸ ਨੂੰ ਇਹਦੇ ਵਿੱਚ ਰੱਖ ਦੇਣਾ।
ਅੱਛਾ, ਇਹਦੇ ਵਿੱਚ ਰੱਖ ਦੇਣਾ।
ਹਾਂਜੀ ਹਾਂਜੀ, ਤੇ ਹੁਣ ਤੁਸੀਂ ਉੱਪਰੋਂ ਕਰ ਦੇਣਾ ਕੁੱਕਰ ਬੰਦ, ਤੇ ਪੰਜ ਕੁ ਮਿੰਟ ਆ ਜਿਹੜਾ ਕਿ ਇਹਨੂੰ ਇਸੇ ਤਰ੍ਹਾਂ ਹੀ ਗੈਸ ਦੇ ਉੱਪਰ ਪਏ ਰਹਿਣ ਦੇਣਾ। ਗੈਸ ਆਪਣੀ ਔਨ ਹੈ। ਠੀਕ ਹੈ ਜੀ,
ਠੀਕ। ਪਵਨ ਯਾਰ, ਦੋ ਮਿੰਟ ਹੋਏ ਨਹੀਂ ਹਾਲੇ।
ਬਸ ਹੋ ਗਏ ਜੀ। ਇੱਧਰ ਦੇਖੋ ਭਾਫ ਹੈ ਜਿਹੜੀ ਪੂਰੀ ਕੁੱਕਰ 'ਚ ਬਣ ਚੁੱਕੀ ਆ, ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ, ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲਦੇ ਆ।
ਲਿਆਓ ਲਿਆਓ, ਜਲਦੀ ਖੋਲੋ।
ਬਸ ਤੁਸੀਂ ਮੰਨਣਾ ਨਹੀਂ, ਇਹੋ ਜਿਹਾ ਚਮਤਕਾਰ ਹੋਇਆ ਪਿਆ ਹੋਊਗਾ।
ਕਮਾਲ ਹੋ ਗਈ ਯਾਰ, ਜੇ ਐਵੇਂ ਦਾ ਚਮਤਕਾਰ ਹੋਵੇ ਤਾਂ ਫਿਰ ਤਾਂ ਦੋਸਤਾਂ ਦੋਸਤਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੈ। ਹਾਂਜੀ,
ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਕੱਢ ਲੈਨੇ ਆ। ਫਾਉਲ ਪੇਪਰ ਆ ਦੋਸਤੋ ਜਿਹੜਾ ਕਿ ਇੰਨਾ ਜ਼ਿਆਦਾ ਗਰਮ ਨਹੀਂ ਹੁੰਦਾ, ਬਸ ਜਿਹੜਾ ਪਾਣੀ ਆ ਜਿਹੜਾ ਆਪਣਾ ਉਹ ਬਹੁਤ ਗਰਮ ਹੋ ਚੁੱਕਿਆ, ਤੇ ਥੋੜਾ ਜਿਹਾ ਧਿਆਨ ਦੇ ਨਾਲ ਕੱਢਿਓ।
ਠੀਕ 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 ਠੀਕ।
ਠੀਕ ਹੈ ਜੀ, ਆ ਚੱਕੋ। ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਤੇ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਕੋਈ ਆਸਾਨ ਤਰੀਕਾ ਹੋਊਗਾ ਵੀ ਜਿਹੜੇ ਤੁਹਾਡੀ ਦਹੀਂ ਆ ਜੰਮ ਜੇ।
ਲੈ ਕਮਾਲ ਹੋ ਗਈ ਯਾਰ ਫਿਰ ਤਾਂ, ਜੇ ਜੰਮ ਜੇ ਤਾਂ।
ਹਾਂਜੀ, ਮਿੰਟਾਂ ਦੇ ਵਿੱਚ।
ਲੈ
ਆ ਚੱਕੋ, ਤੇ ਦੋਸਤਾਂ ਨੂੰ ਆਪਾਂ,
ਪਵਨ, ਕਮਾਲ ਹੋ ਗਈ ਯਾਰ, ਆਹ ਟ੍ਰਿਕਸ ਤਾਂ ਇੰਨਾ ਇੰਨਾ ਫਾਸਟ ਤਾਂ ਮੈਂ ਦਹੀਂ ਜੰਮਦਾ ਕਦੇ ਦੇਖਿਆ ਹੀ ਨਹੀਂ ਗਾ ਯਾਰ।
ਹਾਂਜੀ
ਆਪਾਂ ਓਵਨ ਦੇ ਵਿੱਚ ਵੀ ਆਪਸ਼ਨ ਆਉਂਦਾ ਕਰਡ ਵਾਲਾ, ਉਹਦੇ ਚ ਵੀ ਨਹੀਂ ਇੰਨੀ ਛੇਤੀ ਤਾਂ ਜੰਮਦਾ।
ਬਿਲਕੁਲ ਜੀ। ਤੇ ਆਹ ਦੇਖੋ, ਨਾਲੇ ਬਿਲਕੁਲ ਵਧੀਆ ਪੂਰੀ ਵਧੀਆ ਦਹੀਂ ਬਣੀ ਆ ਦੋਸਤੋ, ਕੋਈ ਇਹ ਨਹੀਂਗਾ ਵੀ ਪਤਲੀ ਜੀ ਦਹੀਂ ਬਣੀ ਹੋਵੇ ਜਾਂ ਲੇਸਨੀ ਜੀ ਬਣੀ ਹੋਵੇ, ਪੂਰੀ ਪ੍ਰੋਪਰ ਜੰਮੀ ਆ, ਤੇ ਟੇਸਟੀ ਵੀ ਮੈਨੂੰ ਲੱਗਦਾ ਜਿਵੇਂ ਜੰਮੀ ਆ ਨਾ, ਟੇਸਟੀ ਵੀ ਬਹੁਤ ਹੋਊਗੀ।
ਹਾਂ ਬਿਲਕੁਲ।
ਹਾਂਜੀ, ਤੇ ਆਹ ਦੇਖੋ, ਲਓ ਸੰਧੂ ਸਾਹਿਬ, ਤੁਸੀਂ ਰੌਲਾ ਪਾਇਆ ਸੀ ਵੀ ਮੈਂ ਤਾਂ ਦਹੀਂ ਖਾਣੀ ਆ, ਦਹੀਂ ਰਾਤ ਜਿਹੜੀ ਕਿ ਘੱਟ ਜਮਾਈ ਸੀ, ਤੇ ਦਹੀਂ ਆ ਤੁਸੀਂ ਸਾਰਾ ਦਿਨ। ਆਪਾਂ ਦੋਸਤੋ ਸਰਦੀਆਂ ਦੇ ਵਿੱਚ ਤਾਂ ਪਰੌਠੇ ਪਰੂਠੇ ਖਾ ਲੈਂਦੇ ਆ ਦਹੀਂ ਦੇ ਨਾਲ, ਤੇ ਦਹੀਂ ਆਪਣੇ ਹਰ ਘਰ ਦੇ ਵਿੱਚ ਜਮ ਜਮਾਈ ਜਾਂਦੀ ਹੈ, ਤੇ ਬਹੁਤ ਹੀ ਆਸਾਨੀ ਵਾਲਾ ਤਰੀਕਾ ਹੈ ਵੀ ਤੁਸੀਂ ਮਿੰਟਾਂ ਦੇ ਵਿੱਚ ਹੀ ਇਸ ਤਰ੍ਹਾਂ ਦਹੀਂ ਜਮਾ ਸਕਦੇ ਹੋ। ਤੇ ਸੋ ਇਹ ਤਰੀਕਾ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ, ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਵੀਡੀਓ ਦੇ ਵਿੱਚ ਕਮੈਂਟ ਵੀ ਬਹੁਤ ਕਰਿਓ, ਤੇ ਲੋਕੇਸ਼ਨ ਦੱਸਿਓ ਆਪਣੀ, ਤੇ ਤੁਹਾਡਾ ਨੈਕਸਟ ਵੀਡੀਓ ਦੇ ਵਿੱਚ ਆਪਾਂ ਨਾਮ ਲਵਾਂਗੇ। ਸੋ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।